ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ। ਤੇ ਅੱਜ ਆਪਾਂ ਚੱਲੇ ਆਂਗੇ ਵੀਰ ਜੀ ਹੋਣਾ ਵੱਲ। ਵੈਸੇ ਮਤਲਬ ਕੋਈ ਉਹ ਨਹੀਂ ਸੀਗਾ ਪਲਾਨ ਜਾਂ ਕੁਛ, ਇਹ ਸੀਗਾ ਵੀ ਘੁੰਮ ਕੇ ਆਵਾਂਗੇ ਫੇਰ ਚੱਲ ਜਾਂਗੇ, ਪਰ ਉਹ ਕਈ ਵਾਰ ਪਲਾਨ ਦੇ ਅਕੋਰਡਿੰਗ ਕੰਮ ਹੁੰਦਾ ਨਹੀਂਗਾ। ਤੇ ਅੱਜ ਐਨੀਵਰਸਰੀ ਸੀਗੀ, ਸੈਲੀਬ੍ਰੇਸ਼ਨ ਵੀ ਕੁਛ ਖਾਸ ਕੀਤੀ ਹੋਈ ਨਹੀਂ ਮਤਲਬ। ਤੇ ਵੀਰ ਜੀ ਹੋਣੀ ਕਹਿੰਦੇ ਚਲੋ ਉੱਧਰ ਚੱਲ ਵੜੋ ਕਿ ਥੋੜ੍ਹਾ ਬਹੁਤ ਟਾਈਮ ਜਿਹਾ ਸਪੈਂਡ ਹੋ ਜਾਊਗਾ, ਨਾਲੇ ਵੀ ਅਸੀਂ ਖੇਡ ਖੂਡ ਆਵਾਂਗੇ। ਤੇ ਬਸ ਉੱਧਰ ਹੀ ਚੱਲੇ ਆਂਗੇ ਹੁਣ। ਜੇ ਵੀਡੀਓ ਬਣ ਪਾਈ ਤਾਂ ਬਣਾ ਲਾਂਗੇ ਅੱਜ, ਦੇਖਦੇ ਆਂ ਕਿਵੇਂ ਪੂਰੀ ਹੁੰਦੀ ਹੈਗੀ, ਕਿਉਂਕਿ ਫਿਲਹਾਲ ਕੁਛ ਵੀ ਪਲਾਨ ਦੇ ਹਿਸਾਬ ਨਾਲ ਨਹੀਂ ਹੈਗਾ।
ਅੰਗਦ।
ਅੰਗਦ, ਕਿੱਥੇ ਚੱਲੇ ਆ?
ਇਹਨੂੰ ਐ ਚੱਲਦਾ ਵੀ ਅੱਜ ਤੁਸੀਂ ਫੇਰ ਸਾਡੇ ਨਾਲ ਚੱਲਿਓ ਵੀ ਬੀਚ ਤੇ ਚੱਲੇ ਆ।
ਅੱਛਾ, ਅੰਗਦ ਬੀਚ ਤੇ ਜਾਣਾ?
ਰਵੀ ਚਾਚੂ ਦਾ ਵਿਆਹ ਅੱਜ। ਹੁਣ ਤੇਰੀ ਹੋਰ ਐਨੀਵਰਸਰੀ ਦਾ ਸਵਾਲ ਨਾ ਬਣ।
ਇਹਨੇ ਵਿਆਹ ਨਹੀਂ ਸੀ ਦੇਖਿਆ।
ਮੈਂ ਕਿਹਾ ਡਾਂਸ ਕਰਕੇ ਦਿਖਾ ਦੇ ਪੁੱਤ।
ਇਹ ਮੈਂ ਦੱਸਦੀ ਹਾਂ, ਬਾਅਦ ਚ ਦੱਸੂਗੀ।
ਆ ਕਿਹੜਾ? ਅੱਛਾ, ਗੱਡੀ ਹਲੇ ਗਰਮ ਪਈ ਆ। ਗਰਮੀਆਂ ਦੇ ਆਪਣੇ ਪੰਗੇ ਹੁੰਦੇ ਆ, ਸਰਦੀਆਂ 'ਚ ਠੰਡੀਆਂ ਪਈਆਂ ਰਹਿੰਦੀਆਂ ਨੇ ਗੱਡੀਆਂ ਦੀਆਂ, ਗਰਮੀ 'ਚ ਗਰਮ ਹੋ ਜਾਂਦੀਆਂ ਨੇ। ਕੀ ਕਰੇ ਬੰਦਾ।
ਉਹਦਾ ਸ਼ੂ ਨਿਕਲ ਗਿਆ ਵੀ।
ਕਾਹਦੇ 'ਚ ਜੀ? ਉਹਦਾ ਕੀ ਕਹਿੰਦੇ ਮੂਹਰੇ ਪਰਦਾ ਵੀ ਲਾ ਕੇ ਗਿਆ ਉਸਤਾਦ, ਪਤਾ ਨਹੀਂ ਕਾਹਦੇ ਲਈ। ਉਹ ਕਾਹਦੇ ਲਈ ਆ ਵੈਸੇ?
ਪਤਾ ਨਹੀਂ ਉਸਤਾਦ ਹੀ ਆ।
ਮੈਂ ਤਾਂ ਪਹਿਲੀ ਵਾਰ ਦੇਖਿਆ ਉਹ ਸਿੰਸਰ ਜਿਹੜਾ ਮੂਹਰੇ ਪਰਦਾ ਜਿਹਾ ਲਾਇਆ।
ਉਹ ਵੀ ਧੁੱਪੇ ਗਰਮ ਹੋ ਗਏ।
ਅੱਛਾ, ਗੱਡੀ ਤਾਂ ਇਹੋ ਜਿਹੇ ਬੰਦਿਆਂ ਕੋਲ ਚਾਹੀਦੀ ਆ। ਆਪਾਂ ਪਹੁੰਚ ਗਏ ਵੀਰ ਜੀ ਹੋਣਾ ਦੇ ਘਰ, ਚੱਲਦੇ ਆ ਹੁਣ। ਇੱਥੇ ਜਦੋਂ ਮੈਂ ਕੈਨੇਡਾ ਆਈ ਸੀਗੀ ਸਨੋ ਤੇ ਮੈਂ ਇੱਥੇ ਡਿੱਗੀ ਸੀਗੀ।
ਆ ਸਲਿੱਪਰੀ ਜਿਹਾ ਫਰਸ਼ ਆ ਥੋੜਾ ਜਿਹਾ।
ਸਲਿੱਪਰੀ ਜਿਹਾ, ਜਦੋਂ ਮੀਂਹ ਪੈ ਜਾਂਦਾ ਉਦੋਂ ਫੇਰ ਹੋਰ ਹੋ ਜਾਂਦਾ। ਮੈਂ ਆਪਣੇ ਜਾਣੇ ਇੱਧਰ ਆਈ, ਮੈਂ ਕਿਹਾ ਇਹ ਜ਼ਿਆਦਾ ਸੇਫ ਆ ਇਹਦੇ ਤੇ ਮੈਂ ਡਿੱਗ ਗਈ, ਪੈਰ ਰੱਖਦੇ ਸਾਰ ਹੀ ਮੈਂ ਥੱਲੇ ਗਈ। ਅੰਗਦ ਦੇ ਵਿਆਹ ਦੇ ਲੱਡੂ ਬਣ ਰਹੇ ਹੈਗੇ। ਅੰਗਦ, ਕਿਹਦਾ ਵਿਆਹ? ਅੰਗਦ
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਜੁੰਮੇ।
ਸੁਣਦਾ ਨਹੀਂ ਗਾ ਪਰ ਇਹ ਪਾਰਕ ਚ ਆ ਕੇ ਕਿਸੇ ਦੀ।
ਲੱਗ ਜਾਣਾ।
ਅੰਗਦ, ਸਾਈਡ ਹੋ ਜਾ ਬੇਟਾ, ਮੂਵ।
ਲੱਡੂ ਬਣਾ ਕੇ ਰੱਖਣ ਲੱਗਿਆ ਹੋਇਆ। ਅੰਗਦ ਤਾਂ ਹੁਣ ਇੱਧਰ ਆ ਕੇ ਪੰਗੇ ਲੈਣ ਲੱਗ ਗਿਆ, ਮੈਂ ਬੈਠ ਗਈ ਪਰ ਸਾਈਡ ਤੇ।
India ਵਾਲਿਆਂ ਦਾ ਅੱਜ ਆਖਰੀ ਮੈਚ ਚੱਲ ਰਿਹਾ ਵਾ, ਪੰਜਵਾਂ ਜ਼ਿੰਬਾਬਵੇ ਨਾਲ, ਜਿੱਤ ਹੀ ਜਾਣਗੇ। 15 ਬਾਲਾਂ 'ਚ 48 ਰਨ ਚਾਹੀਦੇ ਨੇ, ਉਹ ਵੀ ਇੱਕ ਛੱਕਾ ਚੌਕਾ ਲਾਤਾ ਮੁੰਡੇ ਨੇ। ਤੇ ਮੁਕੇਸ਼ ਸ਼ਰਮੇ ਨੇ ਵਿੱਚ, ਮੁਕੇਸ਼ ਸ਼ਰਮਾ ਹੀ ਆ ਮੈਨੂੰ ਲੱਗਦਾ, ਉਹਨੇ ਨੋ ਬਾਲ ਤੇ ਆਊਟ ਕੀਤਾ ਸੀਗਾ, ਉਹਨੂੰ ਵਿਕਟ ਨਹੀਂ ਮਿਲੀ ਹੈਗੀ। ਅੱਜ ਹੀ ਮੈਨੂੰ ਲੱਗਦਾ ਜਿਹੜਾ ਯੂਰੋ ਕੱਪ ਆ ਉਹਦਾ ਫਾਈਨਲ ਆ, ਤੇ ਜਿਹੜਾ ਕਿ ਹੋਰ ਕੋਪਾ ਕੱਪ ਹੋ ਰਿਹਾ।
ਤੇ ਵੀਡੀਓ ਹੋ ਸਕਦਾ ਲੇਟ ਆਵੇ।
ਵੀਡੀਓ ਹੋ ਸਕਦਾ ਲੇਟ ਆਵੇ, ਵੀਡੀਓ ਪਤਾ ਨਹੀਂ ਕਦੋਂ ਆਊਗੀ, ਪਰ ਇਹ ਉਦਣ ਦੀ ਵੀਡੀਓ ਆ ਸਮਝ ਲਿਓ। ਕੀ ਦਿਨ ਆ? ਸੰਡੇ? ਹਾਂ, ਸੰਡੇ ਅੱਜ।
ਤੇ ਵੈਸੇ ਕੱਲ ਆਪਾਂ ਆ ਗਏ ਸੀਗੇ, ਵੀਡੀਓ ਬਣਾਈ ਨਹੀਂ ਹੈਗੀ, ਰਾਤ ਸੌਂ ਸੌਂ ਕੇ ਬਸ ਹੁਣ ਸਵੇਰੇ ਉੱਠੇ ਆ, ਹੁਣ ਭੂਆ ਜੀ ਵੱਲ ਜਾਣਾ ਆ। ਤੇ ਬਸ ਸਾਰੇ ਲਗਭਗ ਰੈਡੀ ਆ।
ਭੂਆ ਜੀ ਨੇ 11 ਵਜੇ ਦਾ ਟਾਈਮ ਦਿੱਤਾ ਹੋਇਆ, ਭੂਆ ਜੀ ਕਹਿੰਦੇ ਵੀ ਸ਼ਾਮ ਨੂੰ ਅਸੀਂ ਕਿਤੇ ਜਾਣਾ, ਸੋ ਸਾਡੀ ਕੋਸ਼ਿਸ਼ ਆ ਵੀ ਅਸੀਂ 11 ਵਜੇ ਐਗਜ਼ੈਕਟ ਪਹੁੰਚ ਜਾਈਏ।
ਅੰਗਦ ਨਹੀਂ ਸੀ ਉੱਠਿਆ, ਬਸ ਇੱਕ ਵੀਰ ਜੀ ਗਏ ਹੋਏ ਸੀ, ਹੁਣ ਅੰਗਦ ਉੱਠ ਗਿਆ ਆ, ਵੀਰ ਜੀ ਰੈਡੀ ਹੁੰਦੇ ਬਸ, ਬਾਕੀ ਸਾਰੇ ਤਿਆਰ ਨੇ।
ਇੱਕ ਹੋਰ ਚੱਕ ਤਾਂ ਮੈਨੂੰ ਲੱਗਦਾ ਦੇਸ਼ ਪਾਂਡੇ ਨੇ, ਬੜਾ ਸੋਹਣਾ ਨਾਮ ਲੱਗਦਾ ਮੈਨੂੰ ਦੇਸ਼ ਪਾਂਡੇ।
ਸਿੰਘ ਸਾਹਿਬ ਰੈਡੀ ਹੋ ਜਾਓ। ਅੰਗਦ ਰੈਡੀ ਹੋ ਗਿਆ।
So many seals. No, my seal.
ਪਾਪਾ ਕਹਿੰਦੇ ਪਾਉਣੇ ਨਹੀਂ, ਸੈਂਡਲ ਪਾਉਣੇ ਆ।
No, seal.
Sandal, only sandals,
ਦੇਖ ਲਓ ਭਾਈ।
No. Seal.
sandals, no sandals,
No seals. Seals.
sandals.
Sister.
Shut up, you shut up.
It's so hot.
ਹਾਏ ਹਾਏ, ਬਾਹਲੀ ਗਰਮ ਹੋਣੀ ਤਾਂ ਨਹੀਂ ਲੱਗਦਾ।
ਸੋ ਹੌਟ।
ਇਹਦੀ ਕਾਰ ਸੀ ਵੀ ਗਰਮ ਤੋਂ।
ਸੂਰਜ ਕਿੱਥੇ ਆ?
When I see.
ਸਨ ਕਿੱਥੇ ਆ?
ਕੀ ਚਾਹੀਦਾ ਇਹਨੂੰ?
ਚੱਲ ਗੋ।
ਸਿੰਘ ਸਾਹਿਬ ਸਟਾਰਟ ਕਰ ਦੋ ਨਾ ਫਿਰ।
ਚਾਬੀ ਉਹਨਾਂ ਕੋਲ ਮੈਨੂੰ ਲੱਗਦਾ ਹੈਗੀ ਆ ਸੱਚ ਉਧਰ।
ਨਹੀਂ, ਸਿੰਘ ਸਾਹਿਬ ਕੋਲ ਆ।
ਹਾਂ, ਏਸੀ ਲਾ ਦੋ ਜੀ।
ਏਸੀ ਔਨ ਕਰ ਦੋ, ਏਸੀ।
ਗਰਮੀ ਅੱਜ ਬਹੁਤ ਆ, 30 ਡਿਗਰੀ ਆ ਮੈਨੂੰ ਲੱਗਦਾ।
ਦੇਖ ਲਓ, ਇੰਡੀਆ 50 ਤੱਕ ਪਹੁੰਚਿਆ ਹੁੰਦਾ।
ਆਹ ਤਾਂ ਹੀ ਮੈਂ ਕਹਿੰਦੀ ਉਰੇ ਫਿਰ ਧੁੱਪ ਵੀ ਦੂਜੀ ਆ ਨਾ, ਉਰੇ ਤਾਂ ਕੀੜੀਆਂ ਵਾਂਗੂ ਚੁੱਭਦੀ ਆ।
ਉਹ ਧੁੱਪ ਵਾਲੀ ਤੇਜ਼ ਆ, ਧੁੱਪ ਬਹੁਤ ਤੇਜ਼ ਹੁੰਦੀ ਆ। ਹਾਂਜੀ।
ਹਾਂਜੀ ਬਾਬਾ ਆ
My girl.
ਤੇ ਵੀਰ ਜੀ ਗਏ ਆ ਥੋੜਾ ਜਿਹਾ ਕੰਮ ਆ, ਤੇ ਅਸੀਂ ਇੱਧਰ ਗੱਡੀ 'ਚ ਬੈਠੇ ਸੀਗੇ।
ਲੋਬਲੌਸ
ਪਹਿਲਾਂ ਅੰਗਦ ਕਹਿੰਦਾ ਮੈਂ ਵੀ ਜਾਣਾ, ਫਿਰ ਅਸੀਂ ਇਹਨੂੰ ਇਹੋ ਜਿਹੀ ਗੱਲ ਕੀਤੀ ਆ ਵੀ ਇਹਨੇ ਕੈਂਸਲ ਕਰਤਾ ਜਾਣਾ।
ਸਾਰੇ ਹੀ ਰਹਿ ਗਏ ਤੇ ਉਹ ਸਾਰਿਆਂ ਨੂੰ ਛੱਡ ਕੇ ਕਹਿੰਦੇ ਸਾਰੇ ਇੱਥੇ ਰਹੋ, ਮੈਂ ਜਾਣਾ।
ਹਾਂ, ਕਹਿੰਦੇ ਇਹਨੂੰ ਨਹੀਂ ਲੈ ਕੇ ਜਾਣਾ ਕਿਉਂਕਿ ਬੱਚੇ ਜਾ ਕੇ ਆਪਦੇ ਪਸੰਦ ਦੀਆਂ ਹੀ ਚੀਜ਼ਾਂ ਚੱਕਦੇ ਆ ਜਦੋਂ ਵੀ ਕਿਤੇ ਜਾਓ।
ਫਿਰ ਵੱਧ ਟਾਈਮ ਲੱਗ ਜਾਂਦਾ, ਸਮਝਾਉਣਾ ਪੈਂਦਾ ਫਿਰ ਕਿਹੜਾ ਇੱਕ ਚੱਕਣੀ ਆ।
Ding.
ਉਹ ਅੰਗਦ ਦੀ ਕਾਰ ਸੀਟ ਦਾ ਆ। ਅੰਗਦ ਹੁਣ ਰੌਲਾ ਪਾ ਪਾ ਕੇ ਦੱਸ ਰਿਹਾ ਕਿ ਮੇਰਾ ਆ ਇਹ।
ਦਾ ਪਿਆ
ਆਪਾਂ ਪਹੁੰਚ ਗਏ ਜੀ ਭੂਆ ਜੀ ਦੇ ਘਰੇ।
ਕਿੱਥੇ ਜਾਣਾ?
Wait to open this.
ਇੱਧਰ?
Number.
ਇਹ ਭੂਆ ਦਾ ਘਰ ਨਹੀਂ ਕਹਿੰਦਾ, ਲੂਸੀ ਦਾ ਘਰ ਕਹਿੰਦਾ।
ਆਏ ਹਮੇਸ਼ਾ ਹੀ ਲੂਸੀ ਦਾ ਘਰ ਕਹਿੰਦਾ।
ਇਹ ਕਹਿੰਦਾ ਲੂਸੀ ਦਾ ਘਰ।
ਅੰਗੇ ਕਿੱਥੇ ਆ ਗਏ ਆਪਾਂ?
Oh, it's this way.
ਚੱਲ ਉੱਪਰੋਂ ਚੱਲਦੇ ਆ, ਉੱਪਰੋਂ ਚੱਲਦੇ ਆ।
ਇਧਰੋਂ। ਹਾਂ ਚਲੋ।
ਲੌਕ ਨਾ ਹੋਵੇ। ਆਪਾਂ ਭੂਆ ਜੀ ਦੇ ਬੈਕਯਾਰਡ ਚ ਆ ਗਏ ਸੀਗੇ। ਅਸੀਂ ਹੁਣ ਆੜੂ ਖਾਣ ਲੱਗੇ ਹੋਏ ਆਗੇ। ਇੱਧਰ ਅਸੀਂ ਅੱਜ ਅੰਗਦ ਨੂੰ ਵੀ ਸਾਬਤਾ ਹੀ ਆੜੂ ਦੇਤਾ, ਔਖਾ ਸੌਖਾ ਖਾਈ ਜਾ ਰਿਹਾ ਪਰ
ਕਹਿੰਦਾ mummy it taste like apple.
ਸਵਾਦ ਲੱਗਦਾ ਨਾ ਫਰੈਸ਼ ਫਰੈਸ਼।
ਬਾਹਲਾ ਸਵਾਦ ਆ।
ਇੰਡੀਆ ਵੀ ਵੈਸੇ ਹੁੰਦੇ ਨੇ ਪਰ ਉਹਨਾਂ ਦਾ ਕਲਰ ਨਹੀਂ ਚੇਂਜ ਹੁੰਦਾ ਹੈਗਾ।
ਹੁਣ ਭੂਆ ਦੇ ਇੱਕ ਨਾ ਛੋਟੇ ਛੋਟੇ ਟਮਾਟਰ ਲੱਗਦੇ ਸੀ, ਜਮਾ ਛੋਟੇ ਮਿੰਨੀ ਜੇ, ਉਹ ਸਿੱਧੇ ਹੀ ਖਾਈ ਚੱਲ, ਇੰਨੇ ਸਵਾਦ ਹੁੰਦੇ ਸੀਗੇ, ਮਿੱਠੇ।
ਹਾਂਜੀ।
ਤੇ ਪਰ ਅੱਜ ਮੈਂ ਪਹਿਲੀ ਵਾਰ ਖਾਧਾ, ਮੈਂ ਵੀ ਅੰਗਦਾਂ ਨੂੰ ਪਹਿਲੀ ਵਾਰ ਹੀ ਖਾਧਾ, ਮੈਂ ਵੀ ਕੱਟ ਕੇ ਖਾਂਦੀ ਹੁੰਦੀ ਆ। ਅਸੀਂ ਦੋਨੇ ਦੰਦਾਂ ਦੇ ਮਰੀਜ਼ ਆ, ਅਸੀਂ ਦੋਨੇ ਔਖੇ ਹੋ ਰਹੇ ਹਾਂ। ਉਹ ਦੇਖੋ ਔਖਾ ਹੋਇਆ ਪਿਆ। ਐ ਵੀ ਵੀਰ ਜੀ ਸਾਡੇ ਕੰਮ ਲੱਗੇ ਹੋਏ ਨੇ।